ਸੋ ਸਤਿ ਸ੍ਰੀ ਅਕਾਲ ਜੀ, GNDS academy YouTube channel ਤੇ ਤੁਹਾਡਾ ਸਵਾਗਤ ਕੀਤਾ ਜਾਂਦਾ ਜੀ। ਆਪਾਂ ਲੈ ਕੇ ਆਏ ਹਾਂ ਤੁਹਾਡੇ ਲਈ ਇਹ ਜਾਣਕਾਰੀ, ਕਿਉਂਕਿ ਕਾਫੀ ਸਾਥੀ ਹੈ ਜਿਹੜੇ ਉਹ ਮੈਸੇਜ ਕਰਕੇ ਇਹ ਜਾਣਕਾਰੀ ਦੇ ਬਾਰੇ ਜਾਣਨਾ ਚਾਹੁੰਦੇ ਸੀਗੇ। ਵੈਸੇ ਆਪ ਜੀ ਨੂੰ ਪਤਾ ਹੀ ਹੈ ਜਿਵੇਂ ਕਿ ਜੋ NCTE ਹੈ, ਉਸ ਦੀਆਂ ਗਾਈਡਲਾਈਨਸ ਜੋ ਨੇ, ਮਤਲਬ ਉਹਨਾਂ ਨੇ ਇਹ ਰਿਕਮੈਂਡ ਕੀਤਾ ਹੈਗਾ ਕਿ ਜਿਹੜਾ B.Ed ਆ ਉਸ ਨੂੰ ਇੱਕ ਸਾਲ ਦਾ ਕੀਤਾ ਜਾਊਗਾ ਅਤੇ M.Ed ਆ ਜਿਹੜਾ ਪ੍ਰੋਗਰਾਮ ਉਹ ਵੀ ਇੱਕ ਸਾਲ ਦਾ ਹੋਊਗਾ ਸੈਸ਼ਨ 2026-27 ਤੋਂ। ਸੋ ਸਭ ਤੋਂ ਪਹਿਲਾਂ ਤਾਂ ਇਹ 10 ਸਾਲ ਦੇ ਬਾਅਦ ਜਿਹੜਾ ਹੈਗਾ ਮਤਲਬ ਫੈਸਲਾ ਚੇਂਜ ਕੀਤਾ ਗਿਆ। ਅੱਜ ਤੋਂ 10 ਸਾਲ ਪਹਿਲਾਂ ਜਿਹੜਾ ਹੈਗਾ ਜੀ B.Ed ਹੈ ਜਿਹੜੀ ਉਹ ਇੱਕ ਸਾਲ ਦੀ ਹੁੰਦੀ ਸੀਗੀ ਅਤੇ M.Ed ਵੀ ਇੱਕ ਸਾਲ ਦੀ ਹੁੰਦੀ ਸੀ। ਉਸ ਤੋਂ ਬਾਅਦ 'ਚ 2 ਸਾਲ ਦਾ ਪ੍ਰੋਗਰਾਮ ਲਾਗੂ ਕਰਤਾ ਸੀਗਾ, ਜਿਹਦੇ ਕਰਕੇ ਇਹੀ ਚੱਲ ਰਿਹਾ ਸੀ। ਅਤੇ ਹੁਣ ਫਿਰ NCTE ਨੇ ਮਤਲਬ ਇਸ 'ਤੇ ਆਪਣਾ ਜਿਹੜਾ ਇਹ ਇੱਕ ਨੀਤੀ ਸਪਸ਼ਟ ਕੀਤੀ ਹੈ ਕਿ 2026-27 ਦਾ ਸੈਸ਼ਨ ਹੈ ਜਿਹੜਾ, ਉਸ ਦੇ ਵਿੱਚ ਇੱਕ ਸਾਲ ਦੀ B.Ed ਅਤੇ ਇੱਕ ਸਾਲ ਦੀ ਹੀ M.Ed ਹੈ ਜਿਹੜੀ ਉਹ ਹੋਊਗੀ। 10 ਸਾਲਾਂ ਦੇ ਬਾਅਦ ਇਹ ਪ੍ਰੋਗਰਾਮ ਹੈ ਜਿਹੜਾ ਚੇਂਜ ਹੋਇਆ ਅਤੇ ਇਸ ਦੇ ਵਿੱਚ ਕੁਛ ਕੁ ਨਾ ਮਤਲਬ ਜਾਣਕਾਰੀਆਂ ਅਹਿਮ ਨੇ ਜਿਹੜੀਆਂ ਤੁਹਾਡੇ ਲਈ ਜਾਣਨੀਆਂ ਜ਼ਰੂਰੀ ਨੇ। ਜਿਵੇਂ ਵੀ B.Ed ਕੀ ਹਰ ਦੇ ਲਈ, ਹਰ ਇੱਕ ਦੇ ਲਈ ਇਹ ਫੈਸਲਾ ਜਿਹੜਾ ਹੈਗਾ, ਹਰ ਇੱਕ ਲਈ ਫੈਸਲਾ ਇਹ, ਮਤਲਬ ਜੋ ਵੀ ਗ੍ਰੈਜੂਏਟ ਹੈਗਾ, BA ਜਾਂ ਡਿਗਰੀ ਕੀਤੀ ਹੋਈ ਹੈਗਾ, ਜਿਹੜਾ ਵੀ ਡਿਗਰੀ ਵਾਲਾ ਹੈਗਾ ਸਟੂਡੈਂਟ, ਕੀ ਉਹੀ ਇੱਕ ਸਾਲ ਲਈ ਹਰ ਇੱਕ ਮਤਲਬ ਇੱਕ ਸਾਲ ਦੇ ਲਈ ਇਸ B.Ed ਦੇ ਲਈ ਐਲੀਜੀਬਲ ਹੋਊਗਾ, ਜਾਂ ਇਸ ਦਾ ਕ੍ਰਾਈਟੀਰੀਆ ਕੀ ਹੈ ਨਾ, ਅਤੇ ਜਾਂ ਕੀ ਕੀ ਸ਼ਰਤਾਂ ਨੇ ਇਹਦੇ ਵਿੱਚ ਨਾ। ਕੁਛ ਥੋੜ੍ਹਾ ਜਿਹਾ ਜਿਵੇਂ ਆਪਣੇ ਨਹੀਂ ਕਈ ਵਾਰੀ ਲੱਗਿਆ ਹੁੰਦਾ ਉੱਤੇ ਨਾਟ ਆਊਟ ਵਾਲਾ ਸਟਾਰ ਜਾਂ ਉਹ ਚੀਜ਼ ਆ। ਸੋ ਉਹ ਜਾਣਕਾਰੀ ਤੁਹਾਨੂੰ ਦੇਣੀ ਆ ਕਿ ਇਹ B.Ed ਹੈ ਜਿਹੜੀ ਇੱਕ ਸਾਲ ਦੀ ਕੀਤੀ ਗਈ ਆ ਜਾਂ M.Ed ਜਿਹੜੀ ਇੱਕ ਸਾਲ ਦੀ ਕੀਤੀ ਗਈ ਹੈ ਜੀ, ਇਹ ਸਾਰਿਆਂ ਦੇ ਲਈ ਫੈਸਲਾ ਹੈ ਜਾਂ ਨਹੀਂ ਹੈ, ਉਹ ਸਾਰੀ ਡਿਟੇਲ ਦੀ ਜਾਣਕਾਰੀ ਆਪ ਜੀ ਨੂੰ ਦੇਣੀ ਆ। ਸੋ ਐਂਡ ਤੱਕ ਜਿਹੜਾ ਹੈਗਾ ਜ਼ਰੂਰ ਬਣੇ ਰਹਿਣਾ ਅਤੇ ਬੜੀ ਹੀ ਬਹੁਮੁੱਲੀ ਜਾਣਕਾਰੀ ਆਪ ਜੀ ਦੇ ਲਈ। ਜਿਵੇਂ ਕਿ ਤੁਸੀਂ ਇਸ ਨਿਊਜ਼ ਨੂੰ ਦੇਖ ਰਹੇ ਹੋ ਕਿ NEP 2 ਦੇ ਮੁਤਾਬਕ, 2020 ਦੇ ਮੁਤਾਬਕ ਜਿਹੜਾ ਹੈਗਾ ਮਲਟੀਪਲ ਐਂਟਰੀ ਅਤੇ ਐਗਜ਼ਿਟ ਆਪਸ਼ਨਸ ਜਿਹੜੀਆਂ ਸਟੂਡੈਂਟਸ ਦੇ ਲਈ ਕ੍ਰੀਏਟ ਕੀਤੀਆਂ ਜਾਂਦੀਆਂ ਨੇ। Candidate who have completed their 4 year degree post graduation can apply the 1 year B.Ed program. Point ਨੂੰ ਧਿਆਨ 'ਚ ਰੱਖਣਾ ਜੀ। Those who have completed the 3 year graduation will need the option 2 year B.Ed course. ਹੁਣ ਦੇਖੋ ਵੀ ਇਹਦੇ ਵਿੱਚ ਦੇਖੋ ਕੀ ਹੈ ਕਿ ਮੇਨ ਜਿਹੜੇ ਬੱਚੇ ਪਹਿਲਾਂ ਹੀ 4 ਸਾਲਾ ਪ੍ਰੋਗਰਾਮ ਲੈ ਰਹਿੰਦੇ ਨੇ ਡਿਗਰੀ ਦੇ ਨਾਲ, ਠੀਕ ਹੈ, B.Ed ਮਤਲਬ ਉਹਨਾਂ ਦੀ ਚੌਥੀ ਹੋ ਜਾਂਦੀ ਹੈ, ਤਾਂ ਉਹਨਾਂ ਦੇ 3 ਸਾਲ ਆ ਜਿਹੜੇ ਜੀ ਉਹ ਲੱਗ ਗਏ ਡਿਗਰੀ ਦੇ ਵਿੱਚ ਅਤੇ ਇੱਕ ਸਾਲ ਲੱਗ ਗਿਆ ਜਿਹੜਾ ਹੈਗਾ ਉਹਨਾਂ ਦਾ B.Ed ਦੇ ਵਿੱਚ, ਠੀਕ ਹੈ। ਇਸ ਤਰ੍ਹਾਂ 4 ਸਾਲਾਂ ਦੇ ਵਿੱਚ B.Ed ਹੈ ਜਿਹੜੀ ਕਰ ਜਾਣਗੇ। ਅੱਗੇ ਹੋਰ ਟਵਿਸਟ ਕੀ ਹੈ? ਹੁਣ ਜਿਹੜੇ ਓਲਡ ਸਟੂਡੈਂਟ ਨੇ ਉਹਨਾਂ ਦੇ ਬਾਰੇ ਕੀ ਜਾਣਕਾਰੀ ਹੈ? ਜੋ ਓਲਡ ਸਟੂਡੈਂਟ ਨੇ, ਮੰਨ ਲਓ ਵੀ ਤੁਹਾਡੀ ਡਿਗਰੀ ਹੈ ਜਿਹੜੀ ਮੰਨ ਲਓ ਤੁਹਾਡੀ ਜਿਹੜੀ ਡਿਗਰੀ 3 ਸਾਲ ਦੀ ਕੀਤੀ ਹੋਈ ਹੈ, ਪਲੱਸ ਤੁਸੀਂ 2 ਸਾਲ ਦੀ ਮਾਸਟਰ ਡਿਗਰੀ ਕੀਤੀ ਹੋਈ ਹੈ ਕੋਈ, ਠੀਕ ਹੈ, ਅਤੇ 5 ਸਾਲ ਹੋ ਗਿਆ ਪ੍ਰੋਗਰਾਮ, 5 ਸਾਲ ਮਤਲਬ ਤੁਸੀਂ ਕਰ ਲਿਆ, ਮਤਲਬ 4 ਤੋਂ ਪਲੱਸ ਹੋ ਗਿਆ ਤੁਹਾਡਾ ਪ੍ਰੋਗਰਾਮ, ਤਾਂ ਤੁਸੀਂ ਵੀ ਇੱਕ ਸਾਲ ਦੇ ਵਿੱਚ ਜਿਹੜੀ B.Ed ਆ ਉਹ ਕਰ ਸਕਦੇ ਹੋ। ਇਸੇ ਤਰ੍ਹਾਂ ਜਿਹੜੇ ਸਾਥੀ ਨੇ ਕਿਸੇ ਨੇ ਮੰਨ ਲਓ ਜੋ ਡਿਗਰੀ ਆ ਉਹਦੀ ਡਿਗਰੀ ਦਾ ਟਾਈਮ ਹੀ 4 ਸਾਲ ਹੈ, 4 ਸਾਲ ਦੀ ਕੋਈ ਡਿਗਰੀ ਉਹਨੇ ਕੀਤੀ ਹੋਈ ਹੈ, ਤਾਂ ਉਹ ਇੱਕ ਸਾਲ ਦੇ ਲਈ B.Ed ਆ ਜਿਹੜੀ ਉਹ ਕਰ ਸਕਦਾ। ਇਹ ਮਤਲਬ ਇਹਦੇ ਵਿੱਚ ਜਿਹੜਾ ਟਵਿਸਟ ਹੈਗਾ, ਸੋ ਇਹ ਜਾਣਕਾਰੀ ਹੈ ਤੁਹਾਡੇ ਲਈ। ਦੇਖੋ ਜੀ, ਆਪਾਂ ਅੱਗੇ ਪੜ੍ਹਦੇ ਹਾਂ। ਇੱਕ ਸਾਲ ਦਾ b.ed course, ਜਿਹੜੀਆਂ ਖਬਰਾਂ ਉਹਨਾਂ ਦੇ ਲਈ b.ed course ਦੇ ਵਿੱਚ ਦਾਖਲਾ ਲੈਣ ਦੀ ਯੋਜਨਾ ਬਣਾ ਰਹੇ ਚਾਹਵਾਨ ਅਧਿਆਪਕਾਂ ਦੇ ਕੋਲ ਖੁਸ਼ੀ ਮਨਾਉਣ ਦਾ ਕਾਰਨ ਹੈ ਕਿ ਉਹ ਇੱਕ ਸਾਲ ਦਾ b.ed course ਨਵੀਂ ਸਿੱਖਿਆ ਨੀਤੀ ਦੀਆਂ ਸਿਫਾਰਸ਼ਾਂ ਦੇ ਅਨੁਸਾਰ ਦਹਾਕੇ ਦੇ ਅੰਤਰਾਲ ਤੋਂ ਬਾਅਦ ਜਿਹੜਾ ਹੈਗਾ ਵਾਪਸ ਲੈਣ ਲਈ ਤਿਆਰ ਹੈ, ਜਦੋਂ ਕਿ ਇਸ ਦਾ ਪੁਨਰ ਸੁਰਜੀਤੀ ਸਵਾਗਤਯੋਗ ਖਬਰ ਹੈ। ਯੋਗਤਾ ਦੇ ਲਈ ਕੁਝ ਸ਼ਰਤਾਂ ਲਾਗੂ ਜ਼ਰੂਰ ਹੁੰਦੀਆਂ ਹਨ ਤੇ ਆਓ ਦੇਖੀਏ ਦਾਖਲਾ ਲੈਣ ਦੇ ਲਈ ਇਸ ਇੱਕ ਸਾਲ ਦੇ b.ed course ਦੇ ਲਈ ਕੌਣ ਯੋਗ ਹੈ, ਕੌਣ ਇੱਕ ਸਾਲ ਦੀ b.ed ਕਰ ਸਕਦਾ। NCTE ਦੀ ਮੀਟਿੰਗ ਦੇ ਵਿੱਚ ਫੈਸਲਾ ਲਿਆ ਗਿਆ ਜੀ ਕਿ National Council for Teacher Education ਨੇ ਇੱਕ ਮੀਟਿੰਗ ਕੀਤੀ, ਜਿੱਥੇ ਇਸ ਫੈਸਲੇ ਦੇ ਵਿੱਚ ਤਹਿਤ b.ed ਦਾ ਕੋਰਸ ਹੈ ਜਿਹੜਾ ਉਹ ਸਮੇਤ ਕਈ ਅਧਿਆਪਕਾਂ ਤੇ ਸਿਖਲਾਈ ਕੋਰਸਾਂ ਦੇ ਮਹੱਤਵਪੂਰਨ ਫੈਸਲੇ ਲਏ ਗਏ, ਜਿਹਦੇ ਵਿੱਚ NCTE ਦੇ ਚੇਅਰਮੈਨ ਪ੍ਰੋਫੈਸਰ ਪੰਕਜ ਅਰੋੜਾ ਜੀ ਨੇ 2025 ਦੀ ਗਵਰਨਿੰਗ ਬਾਡੀ ਦੇ ਨਵੇਂ ਨਿਯਮਾਂ ਦੀ ਪ੍ਰਵਾਨਗੀ ਦਾ ਜਿਹੜਾ ਐਲਾਨ ਕੀਤਾ। ਇੱਕ ਸਾਲ b.ed course ਆ ਜਿਹੜਾ ਜੀ ਉਹ 10 ਸਾਲਾਂ ਦੇ ਬਾਅਦ ਵਾਪਸ ਆ ਰਿਹਾ। 2015 ਤੋਂ ਪਹਿਲਾਂ ਜਿਹੜੀ ਹੈਗੀ ਹੈ ਜੀ b.ed, 2015 ਤੋਂ ਪਹਿਲਾਂ b.ed ਆ ਜਿਹੜੀ ਉਹ ਇੱਕ ਸਾਲ ਦੀ ਹੀ ਹੁੰਦੀ ਸੀ, ਫਿਰ 2 ਸਾਲ ਦੀ ਹੋ ਗਈ ਸੀ ਵੀ। ਸਿਰਫ ਉਹੀ ਉਮੀਦਵਾਰ ਜਿਨ੍ਹਾਂ ਨੇ 4 ਸਾਲਾਂ ਅੰਡਰ ਗ੍ਰੈਜੂਏਟ ਕੋਰਸ ਪੂਰਾ ਕੀਤਾ ਹੈ ਜਾਂ ਪੋਸਟ ਗ੍ਰੈਜੂਏਟ ਡਿਗਰੀ ਪ੍ਰਾਪਤ ਕੀਤੀ ਹੈ, ਇੱਕ ਸਾਲਾ ਗ੍ਰੈਜੂਏਟ ਕੋਰਸ ਦੇ ਯੋਗ ਹੋਣਗੇ। ਇਹ ਪੁਆਇੰਟ ਨੂੰ ਧਿਆਨ 'ਚ ਰੱਖੋ, ਸਾਰਿਆਂ ਦੇ ਲਈ ਨਹੀਂ ਹੈ ਬਈ, ਠੀਕ ਹੈ, ਸਾਰਿਆਂ ਦੇ ਲਈ b.ed ਇੱਕ ਸਾਲ ਦੀ ਨਹੀਂ ਹੋਈ ਹੈ। ਆਹ ਪੁਆਇੰਟ ਦਾ ਸਕਰੀਨਸ਼ਾਟ ਲੈ ਲਓ ਮੇਨ, ਕਿ ਸਿਰਫ ਉਹੀ ਉਮੀਦਵਾਰ ਜਿਨ੍ਹਾਂ ਨੇ 4 ਸਾਲਾਂ ਅੰਡਰ ਗ੍ਰੈਜੂਏਟ ਕੋਰਸ, ਮਤਲਬ ਜਿਹਦੀ ਡਿਗਰੀ ਹੈ ਜਿਹੜੀ ਉਹ 4 ਸਾਲ ਦੀ ਹੈ ਅਤੇ ਜਾਂ ਪੋਸਟ ਗ੍ਰੈਜੂਏਟ ਡਿਗਰੀ ਪ੍ਰਾਪਤ ਕੀਤੀ ਹੈ, ਮਤਲਬ ਕਿਸੇ ਕੋਲੇ MA ਜਾਂ ਕੋਈ MSc, ਠੀਕ ਹੈ, ਜਾਂ ਕੋਈ ਵੀ ਮਾਸਟਰ ਡਿਗਰੀ ਉਹਦੇ ਕੋਲ ਹੈ, ਤਾਂ ਉਹ ਇੱਕ ਸਾਲ ਉਹਦੀ b.ed ਨਹੀਂ ਕੀਤੀ ਹੋਈ, ਤਾਂ ਉਹ ਇੱਕ ਸਾਲ ਦੇ ਲਈ ਗ੍ਰੈਜੂਏਟ ਕੋਰਸ ਦੇ ਵਿੱਚ ਮਤਲਬ ਜਿਹੜਾ ਯੋਗ ਹੋਣਗੇ, ਉਹ ਇੱਕ ਸਾਲ ਵਾਲੀ b.ed ਹੈ ਜਿਹੜੀ ਕਰ ਸਕਦੇ ਆ। ਧਿਆਨ ਦੇਣ ਯੋਗ ਆ ਕਿ 2014 ਦੇ ਵਿੱਚ ਇਹਨੂੰ ਬੰਦ ਕਰ ਦਿੱਤਾ ਗਿਆ ਸੀ ਅਤੇ ਅੰਤਮ ਬੈਚ ਇਹਦਾ 2015 ਦਾ ਸੀਗਾ, ਮਤਲਬ 2015 ਤੱਕ ਜਿਹੜੀ ਹੈਗੀ ਹੈ ਇਹ ਚੱਲੀ ਸੀਗੀ ਲਾਸਟ ਟਾਈਮ। ਇਹ 10 ਸਾਲਾਂ ਦੀ ਗੈਰ ਹਾਜ਼ਰੀ ਦੇ ਬਾਅਦ ਇਸ ਦੀ ਵਾਪਸੀ ਹੈ ਜਿਹੜੀ ਉਹ ਹੋਈ ਹੈ। ਇੱਕ ਸਾਲਾ b.ed course ਦੇ ਲਈ ਯੋਗਤਾ ਕੀ ਹੈ ਜੀ? ਜਦੋਂ ਇੱਕ ਸਾਲ ਦਾ b.ed course ਬਹਾਲ ਕੀਤਾ ਜਾ ਰਿਹਾ ਤਾਂ ਖਾਸ ਯੋਗਤਾ ਮਾਪਦੰਡ ਪੂਰੇ ਕਰਨੇ ਜ਼ਰੂਰੀ ਹੈ। ਸਿਰਫ 4 ਸਾਲ ਦੀ ਅੰਡਰ ਗ੍ਰੈਜੂਏਟ ਡਿਗਰੀ ਜਾਂ ਪੋਸਟ ਗ੍ਰੈਜੂਏਟ ਡਿਗਰੀ ਵਾਲੇ ਉਮੀਦਵਾਰ ਹੀ ਦਾਖਲਾ ਲੈਣ ਦੇ ਯੋਗ ਹੋਣਗੇ। ਜੇ ਤਾਂ ਕਿਸੇ ਕੋਲੇ ਵੀ 4 ਸਾਲ ਦੀ ਡਿਗਰੀ ਹੈ, ਉਹ ਇੱਕ ਸਾਲ ਦੇ ਵਿੱਚ b.ed ਕਰ ਲੂਗਾ। ਜੇ ਕਿਸੇ ਕੋਲੇ 3 ਸਾਲ ਦੀ ਡਿਗਰੀ ਪਲੱਸ 2 ਸਾਲ ਦਾ ਜਿਹੜਾ ਜਾਂ 1 ਸਾਲ ਦੀ ਮਾਸਟਰ ਡਿਗਰੀ ਹੈ, ਮਤਲਬ ਉਹਦੇ ਕੋਲੇ MA ਹੈ ਜਾਂ ਕੋਈ MSc ਹੈ, ਠੀਕ ਹੈ ਜੀ, ਉਹ ਆ ਜਿਹੜਾ ਉਹ ਇੱਕ ਸਾਲ ਦੇ ਵਿੱਚ b.ed ਕਰ ਲੂਗਾ। ਇਹ ਤੁਹਾਡਾ ਟਵਿਸਟ ਹੈ। 4 ਸਾਲਾ ਕੋਰਸ ਹੈ ਕਿ ਜੀ ITEPA ਦਾ ਅਰਥ ਹੈ ਏਕੀਕ੍ਰਿਤ ਅਧਿਆਪਕ ਸਿੱਖਿਆ ਪ੍ਰੋਗਰਾਮ। ਇਹ ਰਾਸ਼ਟਰੀ ਸਿੱਖਿਆ ਨੀਤੀ NEP 2020 ਦੇ ਤਹਿਤ NCTE ਦੇ ਦੁਆਰਾ ਵਿਕਸਿਤ ਕੀਤਾ ਗਿਆ 4 ਸਾਲਾਂ ਦਾ ਅਧਿਆਪਕ ਸਿਖਲਾਈ ਕੋਰਸ ਹੈ। NCTE chairman ਦੇ ਅਨੁਸਾਰ ਇਹ ਕੋਰਸ ਜਿਹੜਾ ਹੈਗਾ ਜੀ ਵਰਤਮਾਨ ਦੇ ਵਿੱਚ ਦੇਸ਼ ਭਰ ਦੇ 64 ਥਾਵਾਂ 'ਤੇ ਪੇਸ਼ ਕੀਤਾ ਗਿਆ। ਵਿਦਿਆਰਥੀਆਂ ਨੂੰ ਆਪਣੇ ਚੁਣੇ ਹੋਏ ਵਿਸ਼ੇ ਵਿੱਚ b.ed ਕਰਨ ਦੀ ਆਗਿਆ ਦਿੰਦਾ ਅਤੇ 4 ਸਾਲਾਂ ਦਾ ਦੋਹਰੀ ਡਿਗਰੀ ਦਾ ਜਿਹੜਾ ਗ੍ਰੈਜੂਏਟ ਪੱਧਰ ਦਾ ਕੋਰਸ ਹੈ। ਸੋ ਇਹ ਜਾਣਕਾਰੀ ਸੀਗੀ ਵੀ ਤੁਹਾਡੇ ਲਈ ਨਿਊਜ਼ ਜੋ ਇਨਫੋਰਮੇਸ਼ਨ ਜ਼ਰੂਰੀ ਸੀ, ਕਾਫੀ ਸਾਥੀ ਇਸ ਦੇ ਲਈ ਮਤਲਬ ਪੁੱਛ ਰਹੇ ਸੀ। ਸੋ ਇਹ ਜਾਣਕਾਰੀ ਹੈ ਵੀ ਤੁਸੀਂ ਇੱਕ ਤਾਂ ਮਤਲਬ ਮੇਨ ਆ ਸਭ ਤੋਂ ਗੱਲਾਂ ਜ਼ਰੂਰੀ ਧਿਆਨ 'ਚ ਰੱਖਣ ਵਾਲੀਆਂ ਵੀ ਇੱਕ ਤਾਂ ਤੁਹਾਡੇ ਕੋਲ ਕੌਣ ਇੱਕ ਸਾਲ ਦੇ ਵਿੱਚ ਜਿਹੜੇ ਹੈਗਾ b.ed ਕਰ ਸਕਦਾ, ਕੌਣ ਇੱਕ ਸਾਲ ਦੇ ਵਿੱਚ b.ed ਕਰ ਸਕਦਾ। ਇੱਕ ਤਾਂ ਜੀ ਤੁਹਾਡੇ ਕੋਲ ਜਿਹੜੀ ਹੈਗੀ ਹੈ ਜੇ 4 ਸਾਲਾ ਕੋਈ ਡਿਗਰੀ ਹੈ ਤਾਂ ਤੁਸੀਂ ਇੱਕ ਈਅਰ ਦੇ ਵਿੱਚ ਜਿਹੜੀ ਹੈਗੀ ਹੈ b.ed ਉਹ ਕਰ ਸਕਦੇ ਹੋ, ਐਲੀਜੀਬਲ ਹੋ। ਜਾਂ ਤੁਹਾਡੇ ਕੋਲ 3 ਸਾਲ ਦੀ ਕੋਈ ਡਿਗਰੀ ਹੈ, ਠੀਕ ਹੈ ਜੀ, ਅਤੇ ਪਲੱਸ ਜਿਹੜੀ ਹੈਗੀ ਹੈ ਤੁਹਾਡੇ ਕੋਲ ਮਾਸਟਰ ਡਿਗਰੀ ਹੈ, ਕੋਈ ਵੀ MA ਹੈ ਜਾਂ MSc ਹੈ, ਪਹਿਲਾਂ ਹੀ ਕੀਤੀ ਹੋਈ ਹੈ ਜਿਹੜੇ ਸਾਥੀਆਂ ਦੀ, ਤਾਂ ਉਹ ਜੇ ਹੁਣ b.ed ਨਹੀਂ ਕੀਤੀ ਹੋਈ ਤਾਂ ਉਹ ਜਦੋਂ b.ed ਕਰਨਗੇ ਉਹ ਵੀ ਇੱਕ ਸਾਲ ਦੇ ਲਈ ਜਿਹੜੀ ਹੈਗੀ ਹੈ b.ed ਦੇ ਵਿੱਚ ਐਲੀਜੀਬਲ ਹੋ ਜਾਣਗੇ, ਤਾਂ ਉਹ ਵੀ ਕਰ ਸਕਦੇ ਨੇ, ਤਾਂ ਇਹ ਵੀ ਕਰ ਸਕਦੇ ਨੇ। ਅਤੇ ਚੌਥਾ ਫਾਰਮੂਲਾ, ਜਿਹੜੇ ਨਿਊ ਸਟੂਡੈਂਟ ਹੈ ਪਲੱਸ 2 ਤੋਂ ਬਾਅਦ 'ਚ ਹੁਣ ਡਿਗਰੀ ਦੇ ਵਾਲੇ ਪਾਸੇ ਜਾਣਗੇ, ਉਹ ਕੀ ਕਰ ਸਕਦੇ ਹੈਗੇ? ਜਿਹੜੇ ਪਲੱਸ 2 ਤੋਂ ਬਾਅਦ 'ਚ ਡਿਗਰੀ 'ਚ ਜਾਣਗੇ ਉਹ 4 ਸਾਲਾ ਇੰਟੀਗ੍ਰੇਟਿਡ ਕੋਰਸ ਲੈ ਕੇ ਜਿਹੜਾ ਹੈਗਾ ਜੀ b.ed ਹੈ ਜਿਹੜੀ ਉਹ ਕਰ ਸਕਦੇ ਆ। ਉਹਨਾਂ ਦੀ ਵੀ ਇੱਕ ਸਾਲ ਦੀ ਹੋ ਜੂਗੀ, ਕਿਉਂਕਿ 3 ਸਾਲ ਦੀ ਉਹਨਾਂ ਦੀ ਡਿਗਰੀ ਹੋ ਜੂਗੀ ਅਤੇ ਪਲੱਸ ਜਿਹੜਾ ਹੈਗਾ ਵੀ ਉਹਨਾਂ ਦਾ ਇੱਕ ਸਾਲ ਦਾ b.ed course ਹੋ ਜੂਗਾ। ਸੋ ਇਹ ਜਾਣਕਾਰੀ ਹੈ ਤੁਹਾਡੇ ਲਈ। ਸੋ ਸਾਰੇ ਇਸ ਦੇ ਲਈ ਐਲੀਜੀਬਲ ਨਹੀਂ ਹੈ, ਇਹ ਕ੍ਰਾਈਟੀਰੀਆ ਇਹਦੇ ਇਸ ਦੇ ਵਿੱਚ ਜੋ ਇਸ ਨੂੰ ਪੂਰਾ ਕਰਦਾ ਉਹ ਇੱਕ ਸਾਲ ਦੇ ਲਈ b.ed ਹੈ ਜਿਹੜੀ ਉਹ ਕਰ ਸਕਦਾ। 2000 ਜਿਹੜਾ ਇਹ 26 ਦਾ ਸੈਸ਼ਨ ਆ, 25-26 ਵਾਲਾ ਸੈਸ਼ਨ, 26-27 ਤੱਕ ਮਤਲਬ ਜੋ ਇਹ ਸੈਸ਼ਨ ਚੱਲੂਗਾ ਉਹ ਇਸੇ ਤਰ੍ਹਾਂ ਚੱਲੂਗਾ ਨਵੀਆਂ ਗਾਈਡਲਾਈਨਸ ਦੇ ਮੁਤਾਬਕ। ਸੋ ਸਾਡੇ ਨਾਲ ਜੁੜਨ ਦੇ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰੋ। ਫ੍ਰੀ ਦੀਆਂ ਕਲਾਸਾਂ ਦੀਆਂ ਵੀਡੀਓ ਦੇਖਣ ਦੇ ਲਈ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਪਏ ਨੇ। ਡਿਸਕ੍ਰਿਪਸ਼ਨ ਦੇ ਵਿੱਚ ਹੀ ਹੋਰ ਜਾਣਕਾਰੀਆਂ ਇਕੱਠੀਆਂ ਕਰਨ ਦੇ ਲਈ WhatsApp group ਅਤੇ Telegram group ਦੇ ਲਿੰਕ ਵੀ ਪਏ ਨੇ। ਸਾਡੇ ਨਾਲ ਜੁੜਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thanks for watching.